ਬਈ ਇਹ ਤੋਂ ਬਾਅਦ ਆਪਾਂ ਸਪੈਸ਼ਲ ਟਰਾਲੀਆਂ ਦੀ ਵੀਡੀਓ ਬਣਾਵਾਂਗੇ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਮਾਲਕ ਦਾ ਜਿਹੜਾ ਨੰਬਰ ਆਪਾਂ ਵੀਡੀਓ 'ਚ ਪਾਵਾਂਗੇ, ਮਾਲਕ ਨਾਲ ਤੁਸੀਂ ਸੰਪਰਕ ਕਰਕੇ ਟਰਾਲੀਆਂ ਖਰੀਦ ਸਕਦੇ ਹੋ। ਤੇ ਤੁਹਾਨੂੰ ਵਿਖਾਉਣੇ ਵਾ ਪਹਿਲਾਂ ਟਰਾਲੀਆਂ, ਵਿੱਚ ਨਵੇਂ ਨਕੋਰ ਟਰਾਲੇ ਵੀ ਖੜੇ, ਤੁਸੀਂ ਵੇਖ ਸਕਦੇ ਹੋ ਵੀਡੀਓ ਦੀ ਬੈਕ ਸਾਈਡ ਉੱਤੇ ਤੱਕ ਆਪਾਂ ਕਵਰ ਕਰਾਂਗੇ। ਦਸ ਪੰਦਰਾਂ ਟਰਾਲੀਆਂ ਆਪਣੇ ਕੋਲ ਜਮਾਂ ਨਵੇਂ ਨਕੋਰ, ਦੂਰੇ ਟਾਇਰੇ, ਸਿੰਗਲ ਟਾਇਰ। ਇਹ ਆਪਣੇ ਕੋਲ ਪਹਿਲੀ ਟਰਾਲੀ ਹੈ, ਇਹ ਡਬਲ ਟਾਇਰ ਟਰਾਲਾ। ਇਹ ਟਰਾਲਾ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣਾ ਚੰਗੀ ਕੰਡੀਸ਼ਨ ਦਾ ਬਣਿਆ, ਜਾਲੀ ਵਾਲਾ ਬੈੱਡ ਲੱਗਿਆ, ਜਾਲੀ ਵਾਲਾ ਬੈੱਡ ਲੱਗਿਆ, ਪੂਰਾ ਨਵਾਂ ਨਕੋਰ ਜਮਾਂ ਪੂਰਾ ਸਾਫ ਕੰਡੀਸ਼ਨ ਦਾ ਟਰਾਲਾ ਜੀ। ਜੇ ਤੁਸੀਂ ਡਾਲਾ ਪੁੱਛੋ, ਡਾਲਾ ਵਾਲਾ ਖੁੱਲਦਾ ਉੱਪਰ ਨੂੰ ਤੇ ਉੱਪਰੋਂ ਥੱਲੇ ਨੂੰ, ਦੋ ਪਾਸੇ ਦਾ ਡਾਲਾ ਖੁੱਲਦਾ। ਟਾਇਰ ਹੈ ਜਿਹੜੇ ਬਗੈਰ ਦਾ ਹੈਗਾ, ਥੱਲੋਂ ਤੁਸੀਂ ਵੇਖ ਸਕਦੇ ਹੋ ਪੰਪ ਹਿੱਸੇ ਦਾ ਚੰਗਾ ਬਣਿਆ ਹੋਇਆ, ਪੂਰਾ ਹੈਵੀ, ਉੱਪਰ ਲੱਗ ਕੇ ਹੋਇਆ, ਪੂਰਾ ਹੈਵੀ ਬਣਿਆ ਹੋਇਆ, ਵਧੀਆ ਸਾਫ ਕੰਡੀਸ਼ਨ ਦਾ ਟਰਾਲਾ। ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੀ ਡਿਮਾਂਡ। ਇਹ ਦੋ ਆਪਣੇ ਫੇਰ ਡਬਲ ਟਾਇਰ ਦੋ ਫੁੱਟੀ ਵਾੜ ਚ ਤੇ ਇਹਦੇ ਉੱਤੇ ਬੈੱਡ ਆ ਜਿਹੜਾ ਸਿੰਪਲ ਬੈੱਡ ਲੱਗਿਆ ਬਗੈਰ ਜਾਲੀ ਵਾਲਾ, ਬੈੱਡ ਨਾਲ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਟਰੈਕਟਰ ਟਰਾਲੀ ਦੀ ਡਿਮਾਂਡ ਆ। ਟਰਾਲੀ ਦਾ ਤੁਸੀਂ ਫਰਸ਼ ਦੇਖ ਸਕਦੇ ਹੋ ਵਿੱਚ, ਫਰਸ਼ ਵਿੱਚ ਬਿਲਕੁਲ ਸਾਫ਼ ਆ, ਚੰਗਾ ਟਰਾਲਾ ਇਹ। ਇਹਦਾ ਡਾਲਾ ਵੀ ਤਾਹਾਂ ਤੋਂ ਥੱਲੇ ਨੂੰ, ਥੱਲੇ ਤੋਂ ਉੱਪਰ ਨੂੰ ਖੁੱਲਦਾ ਗਾ। ਇਹ ਤੋਂ ਬਾਅਦ ਆਪਣੇ ਫੇਰ ਟਰਾਲੀ ਆ ਡਬਲ ਟਾਇਰ, ਜਿਹੜੀ ਇਹਦੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਸੀ ਬਈ, ਤੇ ਇਹਦੀ ਹੈਗੀ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ। ਜਾਲੀ ਵਾਲਾ ਬੈੱਡ ਲੱਗਿਆ ਤੇ ਤੂੜੀ ਖਿੱਚਣ ਵਾਲਾ ਵਿੱਚ ਇਹਦੇ ਬਈ ਸਕੰਜਾ ਲੱਗਿਆ ਹੋਇਆ ਆ, ਤੁਸੀਂ ਵੇਖ ਸਕਦੇ ਹੋ ਤੂੜੀ ਖਿੱਚਣ ਵਾਲਾ ਸਪੈਸ਼ਲ ਸ਼ਿਕੰਜਾ ਵਿੱਚ ਹੀ ਨਾਲ। ਇਹ ਪੂਰਾ ਚੰਗਾ ਤੇ ਹੈਵੀ ਪੁਰਾਣੀ ਕੰਡੀਸ਼ਨ ਦਾ, ਬਗੈਰ ਪੰਪ ਵਾਲਾ, ਸਾਦਾ ਬਗੈਰ ਪੰਪ ਵਾਲਾ ਟਰਾਲਾ, ਡਬਲ ਟਾਇਰ, ਇਹਦੇ ਸਾਰਾ ਬੈੱਡ ਨਾਲ ਹੈਗਾ ਬਗੈਰ ਡਾਲੇ ਤੋਂ। ਟਾਇਰ ਇਹਦੀ ਵਧੀਆ ਚੰਗੇ ਹੈਗੇ, ਸਾਫ ਟਾਇਰ ਹੈਗੇ। ਤੇ ਜਿਹੜੀ ਇਹਦੀ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਡਿਮਾਂਡ ਹੈਗੀ। ਇਧਰ ਆਪਣੇ ਕੋਲ ਜਮਾ ਨਵਾਂ ਨਕੋਰ ਟਰਾਲਾ, ਥੱਲੇ ਟਾਇਰ ਵੀ ਵਧੀਆ ਚੰਗੇ ਆ ਤੇ ਇਹਦੇ ਉੱਤੇ ਵੀ ਬੈੱਡ ਆ ਜਿਹੜਾ ਬਗੈਰ ਜਾਲੀ ਵਾਲਾ ਵੀ ਚੰਗੀ ਕੰਡੀਸ਼ਨ ਦਾ। ਇਹਦਾ ਡਾਲਾ ਹੀ ਉੱਪਰ ਥੱਲੇ ਨੂੰ ਖੁੱਲਦਾ। ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਟਰਾਲੇ ਦੀ ਡਿਮਾਂਡ ਆ। ਇਹ ਲਿਫਟ ਵਾਲਾ ਡਬਲ ਟਾਇਰ ਆ, ਲਿਫਟ ਵਾਲਾ ਟਰਾਲਾ ਗਾ, ਇਹ ਨਵਾਂ ਟਰਾਲਾ ਜੀ। ਇਹ ਤੋਂ ਬਾਅਦ ਆਪਣੇ ਕੋਲ ਫਿਰ ਇੱਕ ਹੋਰ ਟਰਾਲਾ ਗਾ, ਇਹਦੇ ਜਾਲੀ ਵਾਲਾ ਬੈੱਡ ਲੱਗਿਆ, ਤੁਹਾਨੂੰ ਮਗਰੋਂ ਆਪਾਂ ਦਿਖਾ ਦਿੰਦੇ ਹਾਂ। ਇਹਦੇ ਟਾਇਰ ਵੀ ਚੰਗੇ ਹੈਗੇ, ਸਾਫ਼ ਟਾਇਰ ਆ ਵਧੀਆ। ਇਹਦਾ ਡਾਲਾ ਵੀ ਉੱਪਰ ਥੱਲੇ ਨੂੰ ਖੁੱਲਦਾ, ਜਾਲੀ ਵਾਲਾ ਬੈੱਡ ਲੱਗਿਆ।
ਡਬਲ ਟਾਇਰ ਆ ਵੀ। ਇਹਦੀ ਜਿਹੜੀ ਡਿਮਾਂਡ ਹੈਗੀ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਡਿਮਾਂਡ ਹੈਗੀ। ਇਸ ਤੋਂ ਬਾਅਦ ਆਪਣੇ ਕੋਲ ਡਬਲ ਟਾਇਰ ਆ ਫੇਰ ਆਈ, ਇਹਦੇ ਜਾਲੀ ਵਾਲਾ ਬੈੱਡ ਲੱਗਿਆ। ਇਹਦੀ ਕੰਡੀਸ਼ਨ ਵੀ ਨਵੀਂ ਹੈਗੀ, ਚੰਗੀ ਕੰਡੀਸ਼ਨ ਦਾ, ਵਧੀਆ ਸਾਫ ਟਰਾਲਾ। ਇਹਦਾ ਜਿਹੜਾ ਡਾਲਾ ਖੁੱਲਦਾ ਗਾ, ਉੱਪਰ ਥੱਲੇ ਨੂੰ ਖੁੱਲਦਾ, ਜਾਲੀ ਵਾਲਾ ਬੈੱਡ ਮਗਰ ਪੰਗੀ ਹੈ। ਇਹਦੀ ਡਿਮਾਂਡ ਹੈ ਜਿਹੜੀ ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ ਬਈ। ਇਹ ਤੋਂ ਬਾਅਦ ਜਮਾਂ ਨਵਾਂ ਨਕੋਰ, ਪੂਰੀ ਸਾਫ ਕੰਡੀਸ਼ਨ ਦਾ, ਬਾਰਾਂ ਫੁੱਟ ਲੰਬਾ ਤੇ ਸਾਢੇ ਛੇ ਫੁੱਟ ਚੌੜਾ, ਜਾਲੀ ਵਾਲਾ ਬੈੱਡ ਲੱਗਿਆ, ਪੂਰਾ ਚੰਗੀ ਕੰਡੀਸ਼ਨ ਦਾ ਟਰਾਲਾ, ਪੂਰਾ ਹੈਵੀ ਬਣਤਰ ਦਾ, ਟਾਇਰ ਨਵੇਂ ਆ। ਤੇ ਇਹਦਾ ਡਾਲਾ ਜਿਹੜਾ ਉੱਪਰ ਥੱਲੇ ਨੂੰ ਖੁੱਲਦਾ ਗਾ, ਪੂਰੀ ਚੰਗੀ ਕੰਡੀਸ਼ਨ ਦਾ ਬਣਿਆ ਹੋਇਆ ਜੀ। ਤੇ ਇਹਦੀ ਡਿਮਾਂਡ ਹੈ ਜਿਹੜੀ ਦੋ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਹੈ ਜੀ। ਬਈ ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਜਿਹੜਾ ਬਾਈ ਦਾ ਨੰਬਰ ਆ ਵੀਡੀਓ 'ਚ ਪਾਉਣੇ ਆ, ਬਾਈ ਨਾਲ ਤੁਸੀਂ ਸੰਪਰਕ ਕਰਕੇ ਟਰਾਲੇ ਟਰਾਲੀਆਂ ਖਰੀਦ ਸਕਦੇ ਹੋ।